ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਸਜੀ ਹੋਈ ਗੁਰੂ ਰੂਪ ਗੁਰੂ Khalsa ਸਾਧ ਸੰਗਤ ਜੀਓ, ਸਭ ਸੰਗਤ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿਆਰੇ Khalsa ਜੀ, ਅੱਜ ਆਪਾਂ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਇਕੱਤਰ ਹੋਏ ਹਾਂ। ਉਹ ਸ਼ਹੀਦੀ ਦਾ ਕਾਰਨ ਕੀ ਬਣਿਆ? ਮਹਿਤੇ ਦੇ ਵਿੱਚ ਨੌਜਵਾਨਾਂ ਨੂੰ ਆਪਣਾ ਖੂਨ ਡੋਲਣ ਦੀ ਕੀ ਲੋੜ ਪਈ? ਸਤਿਕਾਰਯੋਗ ਸੱਚਖੰਡ ਵਾਸੀ Singh ਸਾਹਿਬਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦਿਆਲ Singh Ji ਅਜਨੋਹਾ ਸਾਹਿਬ ਅਤੇ ਵਰਤਮਾਨ ਸਮੇਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ Singh Ji ਟੌਹੜਾ, ਇਹਨਾਂ ਦੇ ਸਬੰਧ ਵਿੱਚ ਲਾਲਾ ਜਗਤ ਨਾਰਾਇਣ ਨੇ ਬਹੁਤ ਮੰਦ ਭਾਸ਼ਾ ਦੇ ਸ਼ਬਦ ਵਰਤੇ। ਇਥੋਂ ਤੱਕ ਕਿਹਾ ਕਿ ਇਹ ਦੋਵੇਂ ਹੀ Singh ਸਿੱਖ ਦੇਸ਼ ਦੇ ਗਦਾਰ ਹਨ, ਇਹਨਾਂ ਦਾ ਜੋ ਬਾਹਰ ਦਾ ਪਾਸ ਬਣਿਆ ਹੋਇਆ ਹੈ ਉਹ ਰੱਦ ਕਰ ਦੇਣਾ ਚਾਹੀਦਾ, ਕੈਂਸਲ ਕਰ ਦੇਣਾ ਚਾਹੀਦਾ ਹੈ। ਨੌਜਵਾਨ ਵਿਦਿਆਰਥੀਆਂ ਨੇ, ਜਿਨ੍ਹਾਂ ਦੇ ਵਿਸ਼ੇਸ਼ ਤੌਰ ਤੇ ਸੱਦੇ ਦੇ ਅੱਜ ਆਪਾਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸ ਰਹੇ ਹਾਂ, ਫੈਡਰੇਸ਼ਨ ਦੇ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਜਿਸ ਕਾਗਜ਼ ਦੇ ਉੱਪਰ ਕਾਲੀ ਕਰਤੂਤ ਦਾ ਅੱਖਰ ਉਸਨੇ ਲਿਖਿਆ ਹੋਇਆ ਸੀ, ਉਹਨਾਂ ਅੱਖਰਾਂ ਨੂੰ, ਉਸ ਕਾਗਜ਼ ਨੂੰ ਪਲੀਤ ਜਾਣ ਕੇ ਸਾੜਨਾ ਚਾਹਿਆ। ਉਸ ਸੜੇ ਹੋਏ ਕਾਗਜ਼ ਦੇ ਗੁੱਸੇ ਵਿੱਚ, ਹਕੂਮਤ ਦੇ ਨਸ਼ੇ ਵਿੱਚ ਆ ਕੇ, ਰਾਜ ਦੇ ਗਰੂਰ ਵਿੱਚ ਆ ਕੇ ਇਹਨਾਂ ਵਿਦਿਆਰਥੀਆਂ ਤੇ ਕੁੱਟਮਾਰ ਵੀ ਹੋਈ, ਮੁਕੱਦਮੇ ਬਣੇ, ਪਰ ਆਪਣੇ ਵੱਲੋਂ ਸਮੁੱਚੇ ਤੌਰ ਤੇ ਜਥੇਬੰਦੀ ਦੇ ਰੂਪ ਵਿੱਚ ਕੋਈ ਐਕਸ਼ਨ ਨਹੀਂ ਲਿਆ ਗਿਆ। ਜਾਤੀ ਤੌਰ ਤੇ ਕਿਸੇ ਨਾਲ ਮਤਭੇਦ ਹੋ ਸਕਦਾ ਹੈ, ਪਰ ਸਿੱਖਾਂ ਕੋਲੇ ਇਹ ਦੋ ਮਹਾਨ ਥਾਂ ਹਨ, ਇੱਕ ਗੁਰਦੁਆਰਿਆਂ ਦਾ ਪ੍ਰਬੰਧ ਅਤੇ ਇਸ ਤੋਂ ਪਹਿਲੇ ਨੰਬਰ ਤੇ ਸ੍ਰੀ ਅਕਾਲ ਤਖਤ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਮੁੱਖ ਸੇਵਾਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪ੍ਰਮੁੱਖ ਸੇਵਾਦਾਰ ਨੂੰ, ਧਾਰਮਿਕ ਬਾਡੀ ਦਾ ਜੋ ਹੈ, ਉਹਨੂੰ ਇੱਕ ਦੀਵਾਨੀ ਪੌਲੀ ਦਾ ਲਾਲਾ ਉੱਠ ਕੇ ਇਹ ਗੱਲ ਕਹੇ ਕਿ ਦੇਸ਼ ਦਾ ਗਦਾਰ ਹੈ ਤੇ ਸਾਡੇ ਕੰਨ ਤੇ ਜੂੰ ਨਾ ਸਰਕੇ, ਸਾਨੂੰ ਸਮਝ ਲੈਣਾ ਚਾਹੀਦਾ ਅਸੀਂ ਜਾਤੀ ਈਰਖਾ 'ਚ ਸੜੇ ਹੋਏ ਹਾਂ। ਸਮਾਂ ਆਇਆ, ਲੰਘਦਾ ਗਿਆ, ਫੇਰ ਖਬਰਾਂ ਆਈਆਂ। ਲਾਲਾ ਜਗਤ ਨਾਰਾਇਣ ਨੇ ਆਪਣੇ ਅਖਬਾਰ ਵਿੱਚ ਲਿਖ ਦਿੱਤਾ ਕਿ ਸ੍ਰੀ ਗੁਰੂ ਗੋਬਿੰਦ Singh ਸਾਹਿਬ ਸ਼ਾਹਜ਼ਾਦਿਆਂ ਦੀ ਤਰ੍ਹਾਂ ਜੀਵਨ ਬਤੀਤ ਕਰਨ ਵਾਲੇ ਹਨ ਤੇ ਬੜੇ ਭਾਰੀ ਸ਼ੌਕੀਨ ਹਨ, ਸ਼ੌਂਕੀ ਹਨ। ਫੇਰ ਵੀ ਅਸੀਂ ਸੁੱਤੇ ਰਹੇ। ਜਦੋਂ ਉਸਨੇ ਪੁਨ੍ਹਾ ਪੁਨ੍ਹਾ ਮਸਾਲਾ ਲਾ ਲਾ ਕੇ ਗੁਰੂਆਂ ਤੇ ਸਿੰਘਾਂ ਨੂੰ ਟੁੰਬਣਾ ਸ਼ੁਰੂ ਕਰ ਦਿੱਤਾ, ਕਿਸੇ ਮਾਈ ਦੇ ਲਾਲ ਤੋਂ ਨਾ ਰਿਹਾ ਗਿਆ, ਉਹਨੂੰ ਗੱਡੀ ਚੜ੍ਹਾ ਦਿੱਤਾ। ਗੱਡੀ ਚੜਾਉਣ ਤੋਂ ਪਿੱਛੋਂ ਇਹ 9 ਤਰੀਕ ਨੂੰ ਚੜ੍ਹਿਆ, 9 ਸਤੰਬਰ ਨੂੰ, ਤੇ 12 ਤਰੀਕ ਨੂੰ ਦਾਸ ਤੇ ਵਾਰੰਟ ਜਾਰੀ ਹੋਏ। ਦਾਸ ਨੂੰ ਪਤਾ ਲੱਗਾ, ਮੈਂ 5 ਵਜੇ ਅੰਮ੍ਰਿਤ ਵੇਲੇ 14 ਤਰੀਕ ਨੂੰ ਇੱਥੇ ਪਹੁੰਚ ਗਿਆ ਮਹਿਤੇ। ਜ਼ਾਲਮ ਹਕੂਮਤ ਨੇ ਚੰਦੋ ਕਲਾਂ ਵਿੱਚ ਪਹੁੰਚ ਕੇ ਦੋ ਬੱਸਾਂ ਜੋ ਸੰਗਤ ਦੀਆਂ ਸਨ, ਮੇਰੀਆਂ ਨਹੀਂ, ਮੈਂ ਤਾਂ ਘਾਹ ਖੋਤਦਾ ਆਇਆ ਘਰੋਂ, ਉਹ ਗੁਰੂ ਕੀ ਸੰਗਤ ਨੇ ਬਖਸ਼ਿਸ਼ ਕੀਤੀਆਂ ਸੀ ਪ੍ਰਚਾਰ ਕਰਨ ਵਾਸਤੇ, ਵਿਚਰਨ ਵਾਸਤੇ। ਉਹਨਾਂ ਦੋਹਾਂ ਬੱਸਾਂ ਨੂੰ ਅੱਗ ਲਾ ਕੇ ਸਾੜ ਦਿੱਤਾ। ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੋਥੀਆਂ ਵੀ ਸਨ। ਸਿੰਘਾਂ ਨੇ ਯਤਨ ਕੀਤਾ ਕੱਢਣ ਦਾ, ਸਮੇਂ ਦੀ ਮਜਬੂਰੀ ਦੇ ਕਾਰਨ ਨਾ ਕੱਢ ਸਕੇ, ਪੋਥੀਆਂ ਵਿੱਚ ਸਾੜ ਦਿੱਤੀਆਂ। 3 ਲੱਖ ਦਾ ਮਾਲ ਚੰਦੋ ਕਲਾਂ ਪਿੰਡ ਵਿੱਚੋਂ ਲੁੱਟਿਆ ਗਿਆ। ਮਹਿਤੇ 16 ਤਾਰੀਖ ਨੂੰ ਦਾਸ ਨੂੰ ਸ਼ਾਮ ਦੇ 4 ਵਜੇ ਵਾਰੰਟਾਂ ਦੀ ਰਸੀਦ ਮਿਲਣ ਤੋਂ ਉਸੇ ਵੇਲੇ ਦਾਸ ਨੇ ਐਲਾਨ ਕਰ ਦਿੱਤਾ ਕਿ ਮੈਂ 20 ਸਤੰਬਰ ਨੂੰ ਗ੍ਰਿਫਤਾਰੀ ਦੇਵਾਂਗਾ। ਅੱਖਰ ਵੀ ਕਹੇ, ਟੇਪ ਰਿਕਾਰਡ ਵੀ ਹੋਏ ਹੋਏ ਹਨ। ਉਸ ਵੇਲੇ ਐਲਾਨ ਤੋਂ ਪਿੱਛੋਂ ਸੰਗਤਾਂ ਦੀ ਆਵਾਜਾਈ ਸ਼ੁਰੂ ਹੋ ਗਈ। ਪੁਲਿਸ ਨੇ ਵੀ ਬਾਹਰ ਗੁਰਦੁਆਰਾ ਸਾਹਿਬਾਨ ਦੇ ਉਦਾਲੇ ਉਦਾਲੇ ਸਟੇਨਾਂ ਬਰੇਨਾਂ ਲਾਈਟ ਮਸ਼ੀਨ ਗਨਾਂ ਬੀੜ ਲਈਆਂ। ਸਮੇਂ ਸਮੇਂ ਮੁਤਾਬਕ ਜ਼ਿੰਮੇਵਾਰ ਸੱਜਣ ਵੀ ਪਹੁੰਚੇ, ਦਰਸ਼ਨ ਦਿੱਤੇ ਸਾਰਿਆਂ ਨੇ। 20 ਤਾਰੀਖ ਦਾ ਦਿਨ ਆਇਆ, ਜਿਸ ਦਿਨ ਵਿੱਚ ਅੱਜ ਆਪ ਹੁਣ ਇਕੱਤਰ ਹੋਏ ਬੈਠੇ ਹਾਂ। ਉਸ ਦਿਨ ਪਹਿਰਾਵੇ ਦੀ ਕੁਝ ਦਾਸ ਦੀ ਤਬਦੀਲੀ ਸੀ। ਕਈਆਂ ਵੀਰਾਂ ਨੇ ਕਿਸੇ ਢੰਗ ਨਾਲ ਅੱਖਰ ਵਰਤੇ, ਕਈਆਂ ਨੇ ਕਿਸੇ ਨਾਲ, ਆਪੋ ਆਪਣਾ ਖਿਆਲ ਸੀ ਸੱਜਣਾਂ ਦਾ। ਕੋਈ ਤਾਂ ਕਹਿਣ ਲੱਗਾ ਕਿ ਡਰਦੇ ਨੇ ਭੇਸ ਬਦਲ ਲਿਆ, ਕੋਈ ਕਿਸੇ ਤਰੀਕੇ ਨਾਲ। ਦਾਸ ਨੂੰ ਪੁੱਛਿਆ ਕੀ ਗੱਲ ਹੈ ਤੇ ਲਿਬਾਸ ਕਿਉਂ ਤੂੰ ਬਦਲਿਆ ਹੈ? ਮੈਂ ਬੇਨਤੀ ਕੀਤੀ ਸੀ ਕਿ ਜਦੋਂ ਕੋਈ ਮੁੰਡੇ ਨੂੰ ਵਿਆਹੁਣ ਵਾਸਤੇ ਜਾਵੇ, ਉਹ ਖੱਟਾ ਪਰਨਾ ਤੇ ਖੱਟੀ ਪੱਗ ਬੰਨ੍ਹ ਕੇ ਜਾਂਦਾ, ਕੁਦਰਤੀ ਆਪਣੇ ਪੰਜਾਬ 'ਚ ਸਿੱਖਾਂ ਦਾ ਰਿਵਾਜ ਹੈ।
ਮੈਂ ਮੌਤ ਰੂਪ ਲਾੜੀ ਨੂੰ ਵਿਆਹੁਣ ਵਾਸਤੇ ਚੱਲਿਆ। ਜੇ ਪੰਜਾਬ ਦੇ ਮੁੱਖ ਮੰਤਰੀ ਜ਼ਕਰੀਏ ਦੇ ਕੋਲ ਅਤੇ ਹਿੰਦੁਸਤਾਨ ਦੀ ਪਟਰਾਣੀ ਇੰਦਰਾ ਦੇ ਕੋਲ ਕੋਈ ਗ੍ਰੰਥੀ ਲਾਵਾਂ ਪੜ੍ਹਨ ਵਾਲਾ ਹੈ ਤੇ ਜੇਲ੍ਹ ਵਿੱਚ ਜਿੱਥੇ ਮੈਨੂੰ ਰੱਖਣਾ ਹੈ, ਲਾਵਾਂ ਪੜ੍ਹਾਉਣੀਆਂ, ਉੱਥੇ ਉਹਨਾਂ ਨੂੰ ਭੇਜ ਦੇਣ ਤੇ ਮੈਂ ਤਿਆਰ ਹੋ ਕੇ ਚੱਲਿਆ। ਉਸ ਦਿਨ ਐਦੋਂ ਕਈ ਗੁਣਾ ਇਕੱਠ ਜ਼ਿਆਦਾ ਸੀ। ਸਾਰੇ ਹੀ ਲੀਡਰ ਸਾਹਿਬਾਨ, ਹੋਰ ਵੀ ਜ਼ਿੰਮੇਵਾਰ ਸੱਜਣ ਉੱਥੇ ਪਹੁੰਚੇ ਹੋਏ ਸੀ। ਦੁਪਹਿਰੇ ਤਕਰੀਰ ਕਰਕੇ ਦੁਪਹਿਰਾ ਢਲਣ ਤੋਂ ਪਿੱਛੋਂ ਗ੍ਰਿਫਤਾਰੀ ਦੇ ਦਿੱਤੀ। ਗ੍ਰਿਫਤਾਰੀ ਦੇ ਕੇ ਦਾਸ ਉੱਥੋਂ ਚਲਿਆ ਗਿਆ। ਉੱਥੋਂ ਜਾਣ ਤੋਂ ਕੁਝ ਮਿੰਟ ਪਿੱਛੋਂ ਜ਼ਾਲਮ ਹਕੂਮਤ ਨੇ ਸ਼ਾਂਤ ਮਾਹੌਲ ਨੂੰ ਵਿਗਾੜਨ ਵਾਸਤੇ ਚਿੱਕੜ ਜ਼ਰੂਰ ਸੁੱਟਿਆ ਜਾਂਦਾ ਕਿ ਗਰਮ ਬਹੁਤ ਹੈ, ਚਿੱਕੜ ਜ਼ਰੂਰ ਸੁੱਟਿਆ ਜਾਂਦਾ ਕਿ ਅੜਬ ਬਹੁਤ ਹੈ, ਚਿੱਕੜ ਜ਼ਰੂਰ ਸੁੱਟਿਆ ਜਾਂਦਾ ਕਿ ਕਾਂਗਰਸ ਦਾ ਏਜੰਟ ਹੈ। ਪਰ ਜਦੋਂ ਚਰਖੜੀ ਤੇ ਦੰਦੇ ਤੇ ਚੜ੍ਹੇ ਹੋਈਏ, ਪਤਾ ਉਦੋਂ ਲੱਗਦਾ ਵਾਹਿਗੁਰੂ ਮੂੰਹੋਂ ਨਿਕਲਦਾ, ਗਾਲ ਨਿਕਲਦੀ ਹੈ। ਗੱਲਾਂ ਕਹਿਣੀਆਂ ਬੜੀਆਂ ਸੌਖੀਆਂ। 20 ਸਤੰਬਰ ਨੂੰ ਦਾਸ ਉੱਥੋਂ ਚਲਿਆ ਗਿਆ। ਕਈ ਵੀਰ ਇਹ ਵੀ ਕਹਿੰਦੇ ਆ, ਆਪਣੇ ਕਵੀ ਵੀਰ ਕਵਿਤਾ ਵੀ ਬਣਾਈ ਫਿਰਦੇ ਆ। ਮੈਂ ਇੱਕ ਬੜੀ ਨਿਮਰਤਾ ਸਹਿਤ ਕਈ ਵਾਰ ਬੇਨਤੀ ਕੀਤੀ ਹੈ, ਜਾਂ ਤਾਂ ਸਾਡੇ ਮਨ 'ਚ ਸਤਿਕਾਰ ਘੱਟ ਆ ਗੁਰੂ ਦਾ, ਤੇ ਜਾਂ ਕੋਈ ਮਨ ਤੇ ਪ੍ਰਭਾਵ ਟੇਢਾ ਪਿਆ। ਸਾਰੇ ਕਹਿੰਦੇ ਆ ਕਿ Jarnail Singh ਨੇ ਬੜਾ ਕੰਮ ਕੀਤਾ, ਕੌਮ ਨੂੰ ਜਗਾ ਦਿੱਤਾ। ਮੈਂ ਕਵੀ ਜਨਾਂ ਨੂੰ ਬੇਨਤੀ ਕਰਾਂਗਾ, ਮੇਰੇ ਨਾਂ ਤੇ ਕਵਿਤਾ ਬਣਾਉਣ ਨਾਲੋਂ ਤੁਹਾਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਿੱਚ ਬਣਾਉਣੀ ਚਾਹੀਦੀ। ਕਿਉਂ ਬਣਾਉਣੀ ਚਾਹੀਦੀ ਹੈ? ਅੱਜ ਜੇ ਕੌਮ ਜਾਗੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 14 ਸਤੰਬਰ ਨੂੰ ਸ਼ਹੀਦੀ ਦੇਣੀ ਚੰਦੋ ਕਲਾਂ ਵਿੱਚ, ਇਹ ਕੌਮ ਦੀ ਜਾਗਰਤਾ ਦੀ ਨਿਸ਼ਾਨੀ ਹੈ। ਗੁਰੂ ਸਾਹਿਬ ਨੇ ਆਪਣੇ ਆਪ ਨੂੰ ਅਗਨ ਭੇਟ ਕੀਤਾ ਹੈ। ਜੇ ਪੋਥੀਆਂ ਅਗਨ ਭੇਟ ਨਾ ਹੋਈਆਂ ਹੁੰਦੀਆਂ, ਸਰੂਪ ਅਗਨ ਭੇਟ ਨਾ ਹੋਇਆ ਹੁੰਦਾ, ਤੇ ਮੈਂ ਨਿਸ਼ਚੇ ਨਾਲ ਕਹਿਣ ਨੂੰ ਤਿਆਰ ਹਾਂ, ਸ਼ਾਇਦ ਇੰਨੀ ਜਾਗਰਤਾ ਆਪਣੇ ਚ ਨਾ ਆਉਂਦੀ। ਸਤਿਗੁਰੂ ਦੇ ਸਤਿਕਾਰ ਨੂੰ ਕਾਇਮ ਰੱਖਣ ਵਾਸਤੇ ਸਿੰਘਾਂ ਨੇ ਸ਼ਾਂਤਮਈ ਢੰਗ ਨਾਲ ਉੱਥੇ Khalsa ਜੀ ਪਹੁੰਚ ਕੇ ਸੰਗਤ ਦੀ ਸੇਵਾ ਕੀਤੀ, ਪਰ ਜ਼ਾਲਮ ਹਕੂਮਤ ਨੇ ਗੋਲੀਆਂ ਮਾਰ ਕੇ ਸਿੰਘਾਂ ਨੂੰ ਭੁੰਨ ਦਿੱਤਾ। ਇੱਕ ਬੁੱਟਰਾਂ ਤੋਂ Singh ਹੈ, ਚੰਨਣ Singh ਉਹਦਾ ਨਾਮ ਬਜ਼ੁਰਗ ਦਾ, ਉਹਦਾ ਭਚੰਗੀ 12ਵੀਂ ਜਮਾਤ ਵਿੱਚ ਪੜ੍ਹਦਾ ਸੀ। ਸਾਰੀ ਦਿਹਾੜੀ ਲੰਗਰ ਛਕਾਉਂਦਾ ਰਿਹਾ, ਦੁੱਧ ਛਕਾਉਂਦਾ ਰਿਹਾ ਸੰਗਤ ਨੂੰ, ਤੇ ਜਦੋਂ ਜਾਣ ਲੱਗਾ ਥਾਣੇ ਦੇ ਅੱਗੇ ਦੀ ਲੰਘਿਆ, ਟਰਾਲੀ ਵਿੱਚ ਬੈਠੇ ਤੇ ਗੋਲੀ ਮਾਰ ਕੇ ਉਹਨੂੰ ਮਾਰਿਆ। ਅਸੀਂ ਕੂਕਦੇ ਹਾਂ ਜ਼ਰੂਰ, ਠੀਕ ਹੈ, ਸਾਡੀ ਹਿੰਦੂ ਸਿੱਖ ਏਕਤਾ, ਅਸੀਂ ਇਕੱਠਿਆਂ ਰਹਿਣਾ। ਤਰਦੇਵ ਪਿੰਡ ਦਾ ਨੌਜਵਾਨ ਮੁੰਡਾ ਕਰਤਾਰ Singh ਦਾ ਗੋਲੀ ਮਾਰ ਕੇ ਟਰਾਲੀ ਵਿੱਚ ਬੈਠੇ ਨੂੰ ਉਹਨੂੰ ਮਾਰਿਆ।
ਇੱਕ ਬੋਲੇਵਾਲ ਦਾ, ਬੋਲੇਵਾਲ ਪਿੰਡ ਉੱਥੇ ਮਹਿਤੇ ਦੇ ਲਾਗੇ ਹੈ ਇਹ ਸਾਰੇ ਪਿੰਡ, ਉਹਦੇ ਗੋਲੀ ਮਾਰ ਕੇ ਭੁੰਨ ਦਿੱਤਾ। ਸਮਾਂ ਆ ਗਿਆ, ਲਾਸ਼ਾਂ ਅੰਮ੍ਰਿਤਸਰ ਪਹੁੰਚ ਗਈਆਂ। ਮੈਂ ਤਾਂ ਇੱਥੇ ਨਹੀਂ ਸੀ, ਤੁਸੀਂ ਜਿਤਨੇ ਬੈਠੇ ਹੋ ਜ਼ਰੂਰ ਹੋਵੋਗੇ। ਇੰਨਾ ਕੁ ਫਰਕ ਹੋ ਸਕਦਾ ਵੀ ਇੱਥੇ ਨਹੀਂ ਤੇ ਮਹਿਤੇ ਗੁਰਦੁਆਰੇ ਹੋਵੋਗੇ, ਬਾਹਰ ਕਿਤੇ ਨਹੀਂ ਹੋਵੋਗੇ, ਉਸੇ ਟਾਈਮ ਦੀ ਗੱਲ ਹੈ। ਲਾਸ਼ਾਂ ਲਿਆਂਦੀਆਂ, ਤੁਹਾਨੂੰ ਪਤਾ ਵੀ ਕਿਵੇਂ ਪੋਸਟਮਾਰਟਮ ਹੋਇਆ, ਕਿਵੇਂ ਉਹ ਲਾਸ਼ਾਂ ਖੁਰਦ-ਬੁਰਦ ਗੌਰਮੈਂਟ ਨੇ ਕੀਤੀਆਂ। ਇਹਦੇ ਬਾਰੇ ਮੈਂ ਇਹਦਾ ਦੱਸਣਾ ਠੀਕ ਨਹੀਂ, ਤੁਹਾਡਾ ਜ਼ਿਆਦਾ ਠੱਕਣ ਦੱਸਣਾ ਯੋਗ ਹੋਵੇਗਾ। ਸਮਾਂ ਲੰਘਦਾ ਗਿਆ, ਦਾਸ ਜੇਲ੍ਹ 'ਚ ਚਲਿਆ ਗਿਆ।